आज सुबह भवानीगढ़ के नेशनल हाईवे पर उन्तीस वर्षीय बबली कौर पुत्री नाहर सिंह निवासी भवानीगढ़ जो नेशनल हाईवे कट से बलियाल रोड पर पैदल जा रही थी अचानक सामने एक ट्रक आने से उसने लड़की को कुचल दिया और लड़की की मौके पर ही मौत हो गई। सूचना मिलते ही लड़की के परिवार वाले मौके पर पहुंच गए और सड़क पर ही चीख पुकार शुरू हो गई। वहां पर धरने की स्थिति बन गई। पुलिस प्रशासन मौके पर पहुंचता है और लड़की के शव को एम्बुलेंस में पोस्टमार्टम के लिए भेज दिया गया ਪੁਲਿਸ ਨੇ ਦੱਸਿਆ ਕਿ ਟਰੱਕ ਚਾਲਕ ਨੂੰ ਫੜ ਲਿਆ ਗਿਆ ਹੈ ਔਰ ਟਰੱਕ ਕੋ ਵੀ ਜ਼ਬਤ ਕਰ ਲਿਆ ਗਿਆ ਹੈ। ਵੈਲਕਮ ਸਿੰਘਾ ਜੀ। ਇੱਕ ਗੱਲ ਬਾਤ ਹੋਈ ਹੈ। ਇਹ ਮੇਰੀ ਭਤੀਜੀ ਸੀ ਜੀ ਆਪਣੇ ਕੰਮ ਤੇ ਜਾ ਰਹੀ ਸੀ ਤੇ ਇਹਨੇ ਆਇਆ ਸਾਰਾ ਵੀ ਮਾਰਿਆ ਰੋਕਣ ਵਾਸਤੇ ਤੇ ਡਰਾਈਵਰ ਦਾ ਪਤਾ ਨਹੀਂ ਵੀ ਕਿਵੇਂ ਸੀ ਕੀ ਉਹਨੂੰ ਪ੍ਰੋਬਲਮ ਸੀ ਜਾਂ ਕੋਈ ਕਿਸੇ ਕਾਰਨ ਉਹ ਗੱਡੀ ਤੋਂ ਉਹ ਰੁਗੀ ਨਹੀਂ ਸਪੀਡ ਤੇ ਦੀ ਗੱਡੀ। ਕੋਈ ਨਸ਼ਾ ਪੱਤਾ ਹੋਊ ਜਾਂ ਕੋਈ ਹੋਰ ਕਾਰਨ ਹੋਊ ਤੇ ਗੱਡੀ ਉਹਨੇ ਸਰਿਆਵੇਂ ਸੜਕ ਤੇ ਛਾੜਤੀ ਤੇ ਸਿਰ ਦੇ ਉੱਪਰ ਦੀ ਮੂਰਲਾ ਟਾਇਰ ਉਹਦੇ ਸਿਰ ਦੇ ਉੱਪਰ ਦੀ ਚੜ ਗਿਆ। ਕੁੜੀਏ ਦੀ ਉਮਰ ਹੈਗੀ ਆ ਜੀ 25 24 25 ਸਾਲ ਦੀ ਕੁੜੀਆ ਨਾ ਪਬਲੀ ਹੈ ਜੀ ਹਾਂ ਜੀ ਉਹ ਮੌਕੇ ਤੇ ਚਲਾ ਗਿਆ ਜੀ ਤੇ ਮੌਕੇ ਤੇ ਚਲਾ ਗਿਆ ਇਹ ਕੁੜੀਆ ਫੈਕਟਰੀ ਚ ਕੰਮ ਕਰਦੀ ਹੈ ਇਹੀ ਕਿਸਾਰਾ ਦੀ ਕੁੜੀਆ ਹਾਂ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਕਦੀ ਡੈਥ ਹੋਈ ਹੋਈ ਆ ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਪ੍ਰਸ਼ਾਸਨ ਸਾਦਾ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇਹ ਤੇ ਕੇਸ ਕਾਰਵਾਈ ਪੂਰੀ ਕਰੇ ਸਾਨੂੰ ਪ੍ਰਸ਼ਾਸਨ ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ ਮੈਂ ਮੋਹਨੀ ਕਰਦਾ ਹੀ ਰਹਿਣ ਵਾਲਾ ਹਾਂ ਅਜੋਰੇ ਕੀ ਘਟਣਾ ਹੈ ਦੇਖੋ ਜੀ ਕੁੜੀ ਫੋਨ ਤੇ ਲੱਗੀ ਹੋਈ ਸੀਗੀ ਠੀਕ ਹੈ ਨਾ ਟਰੱਕ ਆ ਲਾ ਰਿਆ ਸੀਗਾ ਉਹ ਟਰੱਕ ਵੀ ਹੋਲੀ ਸੀਗਾ ਐ ਨਹੀਂ ਸੀਗਾ ਵੀ ਟਰੱਕ ਨਹੀਂ ਸਪੀਡ ਤੇ ਸੀਗਾ ਠੀਕ ਹੈ ਨਾ ਪਰ ਉਹਨੂੰ ਚਾਹੀਦਾ ਸੀਗਾ ਬ੍ਰੇਕ ਮਾਰਨ ਕੁੜੀ ਅੱਕੇ ਸੀਗੀ ਉਹਨੇ ਟਰੱਕ ਚੜਤਾ ਉੱਪਰ ਦੇਖੋ ਠੀਕ ਹੈ ਨਾ ਆਪਾਂ ਮੰਨਦੇ ਆ ਫੋਨ ਤੇ ਆ ਬੰਦਾ ਅੱਗੇ ਦਾ ਦੇਖਦਾ ਹੀ ਆ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਝ ਲਗਾਵੇ ਠੀਕ ਹੈ ਨਾ ਦੂਜੀ ਗੱਲ ਅਗਲਾ ਫੋਨ ਤੇ ਹੋਲੀ ਆ ਟਰੱਕ ਆ ਰਿਹਾ ਇੰਨੇ ਦਾ ਡਿਫਰੈਂਸ ਸੀਗਾ ਥੋੜਾ ਜਿਹਾ ਟਰੱਕ ਕੀ ਬਿਲਕੁਲ ਹਲਕੀ ਸੀਗੀ ਠੀਕ ਹੈ ਨਾ ਜੇ ਤੇਜ਼ ਹੁੰਦੀ ਫਿਰ ਤਾਂ ਕਿੱਥੋਂ ਬਚਦੀ ਉਹ ਫਿਰ ਤਾਂ ਉਡਾਏ ਦਿੰਦਾ ਉਹਨੂੰ ਬਿਲਕੁਲ ਹੌਲੀ ਸੀਗਾ ਟੱਕੀ ਇਹ ਆਪਣੇ ਕੀ ਕਹਿੰਦੇ ਨੇ ਆਪਣਾ 10 ਵਜੇ ਦੀ ਗੱਲ ਆਈ ਮੇਰੇ ਖਿਆਲ ਚ ਕਿੰਨਾ ਟਾਈਮ ਹੋਇਆਗਾ 10 10:30 ਦੀ ਗੱਲ ਆਈ ਤੁਸੀਂ ਕੀ ਕਰਦੇ ਹੋ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਆਇਆ ਕਹਿੰਦਾ ਜੇ ਇਹ ਕੁੜੀ ਨਾਲ ਆਇਆ ਕੱਲੋ ਆਪਣੇ ਬੱਚਿਆਂ ਨਾਲ ਸਕਦੇ ਜਾਂ ਮੋੜ ਨੂੰ ਇਹਨਾਂ ਨੂੰ ਠੀਕਰਵਾਣਾ ਚਾਹੀਦਾ ਜਾਂ ਤਾਂ ਬੱਤੀਆਂ ਦਾ ਇੰਤਜ਼ਾਮ ਕਰਦਣ ਜਾਂ ਮੋੜ ਬਿਲਕੁਲ ਬੰਦ ਕਰਦਣ ਠੀਕ ਹੈ ਨਾ ਜੀ ਜਿਹੜੀ ਗੱਲ ਆ ਜੀ ਪ੍ਰਸ਼ਾਸਨ ਹੋਈ ਸਾਡੇ ਵੱਲੋਂ ਗੁੰਜਾਇਸ਼ ਹੈ ਵੀ ਇੱਥੇ ਜਾਂ ਤਾਂ ਬੱਤੀਆਂ ਹਾਂਜੀ ਬਹੁਤ ਹੋਏ ਨੇ ਜੀ ਠੀਕ ਹੈ ਨਾ ਜੀ ਅੱਜ ਤੁਸੀਂ ਇਹ ਦੇਖੋ ਅੱਜ ਕੁੜੀ ਦਾ ਹੋਇਆ ਕੱਲੋ ਆਪਣੇ ਬੱਚਿਆਂ ਨਾਲ ਹੋ ਸਕਦਾ ਠੀਕ ਹੈ ਨਾ ਕਿਸੇ ਵੀ ਬੱਚੇ ਨਾਲ ਹੋ ਸਕਦਾ ਠੀਕ ਹੈ ਨਾ ਜੀ ਜਿਹੜੀ ਗੱਲ ਹੈਗੀ ਸਕੂਲ ਦੇ ਬੱਚੇ ਲੰਘਦੇ ਨਹੀਂ ਛੋਟੇ ਛੋਟੇ ਬੱਚੇ ਲੰਘਦੇ ਨਹੀਂ ਕਿਸੇ ਨਾਲ ਵੀ ਹੋ ਸਕਦਾ ਜੀ ਸਾਡੇ ਪ੍ਰਸ਼ਾਸਨ ਵੱਲੋਂ ਹੱਥ ਜੋੜ ਕੇ ਬੁਲਾਈ ਸ਼ਹੀ ਜਾਂਦਾ ਹੈ ਇੱਥੇ ਮੋੜ ਤੇ ਬੱਤੀਆਂ ਲਗਾਤੀ ਦਿੱਤੀਆਂ ਟ੍ਰੈਫਿਕ ਮੁਲਾਜ਼ਮ ਹੈ ਕਿਸੀ ਕੋਈ ਟ੍ਰੈਫਿਕ ਮੁਲਾਜ਼ਮ ਕੋਈ ਸੀਗਾ ਜੀ ਠੀਕ ਹੈ ਜੇ ਹੁੰਦਾ ਜੀ ਫਿਰ ਤਾਂ ਕੰਟਰੋਲ ਹੋ ਜਾਂਦਾ ਜੀ ਠੀਕ ਹੈ ਨਾ ਬਾਬਾਈ ਦਲਵਾਰ ਜਿਹੜੀ ਗੱਲ ਹੀ ਮੇਰਾ ਨਾ ਸੁਖਚੈਨ ਹੈ ਕਿਹੜੇ ਪਿੰਡ ਦੇ ਰਹਿਣਾ ਹੈ ਮੇਰਾ ਮੂਨਕ ਦੇ ਕੋਲ ਪਿੰਡ ਹੈ ਮੈਂ ਇੱਥੇ ਕੰਮ ਆਇਆ ਸੀਗਾ ਸਾਨੂੰ ਬੰਦਾ ਮੌਕੇ ਤੇ ਨਹੀਂ ਮਿਲਿਆ ਸੀ ਇੱਥੇ ਰੋਡ ਤੇ ਖੜੇ ਹੋ ਦਾ ਇੰਤਜ਼ਾਰ ਕਰ ਰਹੇ ਸੀਗੇ ਤੁਸੀਂ ਕਿੱਥੋਂ ਦੇ ਠੀਕ ਕਿਹੜੇ ਔਰ ਇਹ ਤਾਂ ਸੀ ਕਿ ਕੁੜੀ ਦਾ ਘਰ ਫੋਨ ਤਾਂ ਸੁਣਦੀ ਆਉਂਦੀ ਸੀ ਪਰ ਡਰਾਈਵਰ ਨੇ ਨਾ ਰੋਡ ਤੇ ਚੜਨ ਵਾਸਤੇ ਪਿੱਛੋਂ ਉਧਰ ਦੇਖਿਆ ਸੀਗਾ ਉਹਨੇ ਕੁੜੀ ਵਾਲੇ ਸਪੈਸ ਪਾਸੇ ਦਾ ਧਿਆਨ ਨਹੀਂ ਸੀਗਾ ਬਿਲਕੁਲ ਕੁੜੀ ਦੇ ਵਿੱਚ ਦੋ ਵਾਰ ਟਰੱਕ ਵੱਜਿਆ ਝਟਕਾ ਵੱਜ ਗਿਆ ਉਹਨੇ ਆਵਾਜ਼ਾਂ ਮਾਰੀਆਂ ਨੇ ਚੀਕਾਂ ਵੀ ਮਾਰੀਆਂ ਨੇ ਉਹਨੇ ਚੀਕਾਂ ਦੀ ਆਵਾਜ਼ ਨਹੀਂ ਸੁਣੀ ਹੈਗੀ ਪਿੱਛੋਂ ਗੱਡੀ ਮੈਨੂੰ ਆਪਣੀ ਸਪੀਡ ਦੇਣ ਵਾਸਤੇ ਰੋਡ ਤੇ ਚੜਾਉਣ ਵਾਸਤੇ ਸਪੀਡ ਦੇਤੀ ਗੱਡੀ ਨੂੰ ਜਦੋਂ ਟਾਇਰ ਉੱਪਰ ਦੀ ਲੰਘਿਆ ਉਸੇ ਟਾਈਮ ਰੋਕਤੀ ਅਸੀਂ ਕੱਢਣ ਵੀ ਗਏ ਆ ਥੱਲੇ ਪਰ ਜਦੋਂ ਦੇਖਿਆ ਤਾਂ ਸਿਰ ਇੱਥੋਂ ਸਾਰਾ ਕੁਲ ਕੇ ਥੱਲੇ ਫਟਕਾ ਪੈ ਕੇ ਬਹੁਤ ਦੂਰ ਚੱਲ ਗਿਆ ਸੀਗਾ ਫਿਰ ਕੱਢਣ ਦੀ ਗੁੰਜਾਛ ਹੈ ਨਹੀਂ ਸੀਗੀ ਸਾਂਸ ਟਾਈਮ ਚੱਲਦੇ ਸੀ ਤੁਹਾਨੂੰ ਕਿਵੇਂ ਲੱਗਦਾ ਵੀ ਘਟਨਾ ਦੇ ਵਿੱਚ ਗਲਤੀ ਕਿਹਦੀ ਜ਼ਿਆਦਾ ਹੈ ਗਲਤੀ ਤਾਂ ਜੀ ਦੇਖੋ ਸਾਰੀ ਪ੍ਰਸ਼ਾਸਨ ਦੀ ਹੈ ਜੇ ਆਪਾਂ ਮੰਨੀਏ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਜੇ ਪ੍ਰਬੰਧ ਹੁੰਦਾ ਤਾਂ ਫਲਾਟ ਕੁਛ ਨਾ ਆਵਾਂ ਐਮਬੂਲੈਂਸ ਕਿਨੇ ਜਰਵਾਦਾਈ ਜੇ ਟਕਰੀਬਨ 40 45 ਮਿੰਟ ਬਾਅਦ ਪੁਲਿਸ ਪੁਲਿਸ ਮੁਲਾਜ਼ਮ ਵੀ ਬਹੁਤ ਲੇਟ ਆਏ ਨੇ ਜਲਦੀ ਨਹੀਂ ਆਏ ਬਹੁਤ ਨਾ ਨਾ ਮੌਕੇ ਨਹੀਂ ਆਏ ਘਟਾ ਘਟ 20 ਮਿੰਟ ਤੱਕ ਅਸੀਂ ਲੋਕਾਂ ਨੂੰ ਮੈਂ ਕੱਪੜਾ ਵੀ ਉਹਦੇ ਤੇ ਮੈਂ ਪਵਾ ਕੇ ਗਿਆ ਮੈਂ ਪਰਣਾ ਪਉਂਦਾ ਸੀ ਉੱਪਰ 10:30 ਹੋ ਰਹੇ ਸੀ ਨਾ ਉਹਦੇ ਫੱਤੀ ਨੇ ਤੇ ਆਮਾ ਸਪੀਡ ਬ੍ਰੇਕ ਕਰਾਦਾ ਮੈਂ ਤਾਂ ਇਸ ਸ਼ਹਿਰ ਦੇ ਤੁਹਾਡੇ ਚ ਦੋ ਤਿੰਨ ਕਵਾਰੀ ਆਏ ਆ ਮਤਲਬ ਹੈ ਖਰਾਬ ਹੈ ਇਹ ਮੌਲ ਇਹ ਨਹੀਂ ਚਾਹੀਦਾ ਕਿ ਸਾਫ਼ ਹੋਣਾ ਚਾਹੀਦਾ ਹੈ ਨਾਮ ਹੈ ਜੀ ਬਲਵਿੰਦਰ ਸਿੰਘ ਜੀ ਬਾਜੀ ਕੀ ਘਟਨਾ ਵਾਪਰੀ ਅੱਜ ਇੱਕ ਘਟਨਾ ਬੱਚੀ ਇਧਰ ਸਾਈਡ ਤੇ ਖੜੀ ਸੀ ਜੀ ਇਧਰੋਂ ਟਰੱਕ ਆਇਆ ਟਰੱਕ ਨੇ ਆ ਕੇ ਸਿੱਧਾ ਉਹਨੂੰ ਬੱਚੀ ਤੇ ਟੈਕ ਕਰਤਾ ਜੀ ਟਰੱਕ ਕਿੱਧਰ ਲਈ ਸੈਟ ਹੋਇਆ ਸੀ ਇਧਰੋਂ ਆਇਆ ਜੀ ਬਲਿਆਰ ਰੋਡ ਤੋਂ ਬਲਿਆਰ ਕਿਧਰ ਜਾ ਰਹਾ ਸੀ ਸੰਗਰੂਰ ਵੱਲ ਨੂੰ ਜੀ ਸੰਗਰੂਰ ਵੱਲ ਹਾਂ ਕੁੜੀ ਕੀ ਕਰ ਰਹੀ ਸੀ ਕੁੜੀ ਉੱਥੇ ਖੜੀ ਸੀ ਜੀ ਕਿੰਨੇ ਕਿੰਨੇ ਕਸਾਲ ਦੀ ਉਮਰ ਹੈ ਜਿਹੜੀ ਕੁੜੀ ਹੈ ਕੁੜੀ ਦੀ ਹੈਗੇ ਜੀ 24 ਸਾਲ ਦੀ ਉਮਰ ਹੈ ਜੀ ਕੀ ਨਾਮ ਹੈ ਇਹਦਾ ਕੀ ਨਾਮ ਉਸ ਕੁੜੀ ਦਾ ਇਹ ਕਰ ਸੀ ਜੀ ਸਾਰਾ ਕੰਮ ਕਰਦੇ ਸੀ ਉਹ ਇਧਰੋਂ ਕਿਤੇ ਕੰਮ ਆਏ ਹੋਏ ਸੀਗੇ ਜੀ ਭਵਾਨੀਗੜ੍ਹ ਸੇ ਲੋਕਲ ਤੇ ਅਸੀਂ ਤਾਂ ਮੰਗ ਸਾਡੀ ਜਿਹੜੀ ਮੇਨ ਆ ਗਈ ਇੱਥੇ ਸਕੂਲੀ ਬੱਚੇ ਆਉਂਦੇ ਨੇ ਛੋਟੇ ਛੋਟੇ ਬੱਚੇ ਲੰਘਦੇ ਨੇ ਇੱਥੋਂ ਦੀ ਕਦੇ ਵੀ ਕਾ ਹਾਦਸਾ ਬਰ ਇੱਥੇ ਵਰਤ ਸਕਦਾ ਇੱਥੇ ਇੱਕ ਤਾਂ ਬੱਤੀ ਇਹਦਾ ਇੰਤਜ਼ਾਮ ਹੋਣਾ ਚਾਹੀਦਾ ਜੀ ਸਰ ਨਾਲ ਸੁਣਨ ਚ ਤਾਂ ਇਹ ਹੈ ਵੀ ਉਹਨਾਂ ਦੇ ਕੰਨ ਤੇ ਫੋਨ ਫੋਨ ਵਗੈਰਾ ਲੰਗੇ ਅਸੀਂ ਕ੍ਰਾਸ ਕਰ ਰਹੇ ਸੀ ਕੋਈ ਵੀ ਸੁਣਨਾ ਚਾਹੀਦਾ ਨਹੀਂ ਫੋਨ ਨਹੀਂ ਉਹ ਸਾਈਡ ਤੇ ਦੇਖ ਲੋ ਜੀ ਇਹ ਆਪਣਾ ਮੜਿਆ ਉੱਚੀ ਕੀ ਗੱਲ ਹੋਈ ਹੈ ਜੀ ਪਰ ਆਹਦੇ ਪੁੱਤ ਉਧਾਰ ਹੋ ਕੇ ਵਰਦੀ ਬੱਲ ਲਏ ਜਾਂਦੇ ਸੀ ਮੈਂ ਕਣਵਾ ਦਾ ਦੀਗਾ ਤੁਸੀਂ ਵੀ ਬਰ ਰੋਟੀ ਲਾ ਕੇ ਆਇਆ ਕਰੋ ਅਸੀਂ ਖੇਡ ਲਈ ਆਇਆ ਕਰੋ ਚੰਗੇ ਪਲੀ ਸਾਰਾ ਕੰਮ ਕੀਤਾ ਲੜ ਕੇ ਅੱਛਾ ਜੀ ਮਾਦੀ ਕੰਮ ਕਰਦੀ ਸੀ ਜਾਂ ਪੜਾਈ ਕਰਦੀ ਸੀ ਲੜਕੀ ਦੱਸ ਦਿਓ ਕਮਿਟੀ ਪਾਰਲਰ ਦੇ ਲੱਗੇ ਸੀ 4-5 ਦਿਨ ਹੋ ਗਏ ਤੇ ਹੁਣ ਸਮਾਂ ਲਾਣਿਆਂ ਦੇ ਮੇਰੇ ਪੇਟ ਪਹਿਲਾਂ ਫੈਕਟਰੀ ਚ ਲੱਗੇ ਹੋਏ ਤੇ ਉਹਨੂੰ ਬੁਖਾਰ ਹੋ ਗਿਆ ਉਹਨੂੰ ਫਸ ਟਾਈਫਰ ਲਗਾ ਤਿੰਨ ਨੂੰ ਦੰਦਰਾ ਬਿੰਦਰ ਬਿਮਾਰ ਰਹੀ ਹੈ ਮੇਰਾ ਟਾਲੀ ਮੈਂ ਕਹਾਂ ਤੂੰ ਬਬੇ ਜੀ ਬਿਮਾਰ ਹੋ ਗਿਆ ਮੈਂ ਤਾਂ ਕੱਲੀ ਹਾਂ ਮੈਂ ਤਾਂ ਕਿਵੇਂ ਸਾਮੂਗੀ ਮੈਂ ਮਜਾਉਣੇ ਤਾ ਫੈਕਟਰੀ ਚ ਕੀ ਮੰਗਦੇ ਵੇਰ ਫੇਰ ਕਹਿੰਦੇ ਬਿਟੀ ਪਰ ਲੜਦਾ ਕੰਮ ਸਿੱਖ ਲੈਣੀ ਆ ਉਹ ਸਿੱਖ ਲੈ ਲਾ ਉਹਨੂੰ ਕਿਹਾ ਦੀ ਮਾਂ ਜਾ ਨਾ ਤੂੰ ਬਿਟੀ ਪਰ ਲੜਦੇ ਸਿਰ ਕੰਮ ਨਾ ਸਿੱਖ ਮੈਂ ਨਾ ਸਿੱਖ ਹਾਂ ਤਾਂ ਕੀ ਨਾ ਲਾਈਂਦੀ ਮੈਂ ਘਰ ਬੈਠੀ ਗਾਗਾ ਕੀ ਕਰਦੀ ਆ ਕਹਿੰਦੀ ਕੋਈ ਜਦ ਮੈਨੂੰ ਕੋਈ ਗੱਲ ਪਤਾ ਵੀ ਆਏ ਹੋਊਗਾ ਮੈਂ ਕਰ ਨਹੀਂ ਜਾਣਦੀ ਤੇ ਫੇਰ ਪਤਾ ਦੀ ਮੈਨੂੰ ਕਿੰਨੀ ਕੋਮਰ ਸੀ ਜੀ ਹਾਂ 29 ਸਾਲ ਲੱਗਿਆ ਹੈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਘਰੇ ਸਕੇ ਤੁਹਾਨੂੰ ਨਹੀਂ ਪਤਾ ਨਹੀਂ ਭਾਈ ਜਦੋਂ ਦੱਸ ਕੇ ਆਏ ਦੇਖੋ ਮੈਨੂੰ ਜਾਣਦੇ ਨੇ ਉਹਨਾਂ ਨੂੰ ਦੱਸ ਕੇ ਆਏ ਤੇ ਮੈਨੂੰ ਠੀਕ ਹੈ ਜੀ ਮਨ ਬਾਬਲੀ ਦੇ ਸੱਟਾ ਲੱਗੇ ਆ ਠੀਕ ਹੈ ਫੇਰ ਮੈਨੂੰ ਕਹਿੰਦਾ ਹੋ ਮੈਂ ਮਾਫੀ ਚਾਹਣਾ ਕਹਿੰਦਾ ਬੇਬੇ ਤਾਂ ਫੁਰੀ ਹੋ ਗਈ ਕਹਿੰਦਾ ਜੀ ਮੰਗ ਕਰਦੇ ਹੋ ਜੀ ਅਰੇ ਮੈਂ ਹੁਣ ਮਾਫੀ ਚਾਹੀਦੀ ਹੈ ਤੁਹਾਡਾ ਕੱਲੀ ਅਗਰਤਾ ਹਾ ਦਾ ਨੰਨੇ ਮਾਵਦੇ ਆ ਦਿਓ ਕਰਕੇ ਖਾਂਦੀਆਂ ਦੇ ਮਤਾਂ ਖਾਂਦੀਆਂ ਧੀਆਂ ਕਰਕੇ ਖਾਂਦੀਆਂ ਜੇ ਤੁਹਾਨੇ ਨਾ ਧੀਆਂ ਧੀਆਂ ਹਾਂ ਕਰੇ ਵੀ ਨਹੀਂ ਕੋਈ ਸਹਾਰਾ ਦੇ ਪਤਾ ਕੋਈ ਕਰਨ ਵਾਲਾ ਨਹੀਂ ਕੱਲੀ ਰਹੀ ਕੋਈ ਸਹਾਰਾ ਦੀ ਮੇਰਾ ਪਤਾ ਕੋਈ ਹੋਰ ਬੱਚਾ ਜੀ ਕੀ ਬੱਚਾ ਹੋਰ ਕੋਈ ਬੇਟਾ ਜਾਂ ਭਰਾ ਕੋਈ ਹੋਰ ਬੱਚਾ ਆਏਗਾ ਇੱਕ ਮੁੰਡਾ ਆਏਗਾ ਛੋਟਾ ਉਹ ਵੀ ਉਹ ਤਾਂ ਕਿੰਨਾ ਚਿਰ ਇੱਕ ਪਹਿਲਾਂ ਮੁੱਕ ਗਿਆ ਸੀ ਮੇਰੇ ਪਹਿਲਾਂ ਮੁੱਕ ਗਿਆ ਵੀ ਯਾਰ ਰੋਟੀ ਕੱਟ ਰਿਹਾ ਟੱਕ ਦਿਨਾਂ ਕਿਹਦੇ ਨਾਲ ਚੱਲਦੀ ਸੰਗਤ ਅੱਜ ਸਾਨੂੰ ਤਲਾਹ ਮਿਲੀ ਸੀ ਕਿ ਬਲਿਆਰ ਰੋਡ ਤੇ ਜਿਹੜਾ ਹੈਗਾ ਇੱਕ ਟਰੱਕ ਨਾਲ ਇੱਕ ਲੜਕੀ ਬਬਲੀ ਕੌਰ ਪੁੱਤਰੀ ਨਾਰ ਸਿੰਘ ਵਾਸੀ ਅਰਜੀ ਸ੍ਰੀ ਰਵਿਦਾਸ ਕਲੋਨੀ ਪੁਹਾਨੀਗੜ ਦਾ ਮਤਲਬ ਜਿਹੜਾ ਹੈਗਾ ਮੌਤ ਹੋ ਗਈ ਆ ਟਰੱਕ ਨਾਲ ਐਕਸੀਡੈਂਟ ਹੋਣ ਕਰਕੇ ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪੁੱਜੇ ਕੁਝ ਲੋਕ ਜਿਹੜੇ ਆ ਮੌਕੇ ਤੇ ਐਗਰੈਸਿਵ ਹੋ ਰਹੇ ਸੀਗੇ ਉਹਨਾਂ ਨੂੰ ਸਮਝਾ ਬਿਝਾ ਕੇ ਜਿਹੜਾ ਹੈਗਾ ਮਤਲਬ ਉਥੋਂ ਸ਼ਾਂਤ ਕੀਤਾ ਗਿਆ ਤੇ ਜਿਹੜਾ ਹੈਗਾ ਇਹਨਾਂ ਦੇ ਵਾਰਸਾਂ ਦੇ ਬਿਆਨ ਲੈਣ ਪ੍ਰੰਤ ਜਿਹੋ ਜੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਂਦੀ ਜਾਊਗੀ ਟਰੱਕ ਡਰਾਈਵਰ ਜਿਹੜਾ ਟਰੱਕ ਫੜਿਆ ਗਿਆ ਇਸ ਨੂੰ ਪ੍ਰਾਕਰਤ ਤਾਂ ਮੌਕੇ ਤੇ ਹੀ ਸੀਗਾ ਤੇ ਟਰੱਕ ਡਰਾਈਵਰ ਨੂੰ ਫੜ ਲਾਂਗੇ ਤੇ ਕਾਰਵਾਈ ਹੋਣੀ ਹਾਂਜੀ ਹਾਂ ਕਾਰਵਾਈ ਹੋਣੀ